ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਹੈ, Bullet ਤਾਂ ਰੱਖਿਆ ਪਟਾਕੇ ਪਾਉਣ ਨੂੰ। ਜੀ ਹਾਂ, ਪਠਾਨਕੋਟ ਦੇ ਕਈ ਲੋਕਾਂ ਵੱਲੋਂ ਜਿਹੜਾ Bullet ਪਟਾਕੇ ਪਾਉਣ ਨੂੰ ਰੱਖਿਆ ਸੀ, ਉਸ ਨੇ ਇਹਨਾਂ ਦੇ ਹੀ ਪਟਾਕੇ ਪਵਾ ਦਿੱਤੇ, ਕਿਉਂਕਿ ਪੰਜਾਬ ਦੀ ਪੁਲਿਸ ਵੱਲੋਂ ਪਠਾਨਕੋਟ ਦੇ ਉਹਨਾਂ ਲੋਕਾਂ ਦੇ ਚਲਾਨ ਕੱਟੇ ਗਏ ਨੇ ਜਿਨ੍ਹਾਂ ਨੇ Bullet ਸਿਰਫ ਪਟਾਕੇ ਪਾਉਣ ਲਈ ਰੱਖਿਆ ਹੋਇਆ ਸੀ। ਪਟਾਕੇ ਪਾਉਣ ਵਾਲੇ ਬੁਲਟਾਂ ਦੇ ਨਾਲ-ਨਾਲ ਪ੍ਰੈਸ਼ਰ ਹਾਰਨਾਂ ਦੇ ਵੀ ਚਲਾਨ ਪੁਲਿਸ ਵੱਲੋਂ ਕੀਤੇ ਗਏ ਨੇ।
ਇਸ ਜਿਹੜੇ ਸ਼ਹਿਰ ਵਿੱਚ Enfield ਮੋਟਰਸਾਈਕਲ ਪਟਾਕੇ ਮਾਰਦੇ ਆ ਜਾਂ ਪ੍ਰੈਸ਼ਰ ਹਾਰਨ ਵਾਲੇ ਆ, ਉਹਨਾਂ ਸੰਬੰਧੀ ਵਿਸ਼ੇਸ਼ ਹਦਾਇਤਾਂ ਹੋਣ ਤੇ ਸਵੱਛ ਭਾਰਤ ਨੂੰ ਮੁੱਖ ਰੱਖਦੇ ਹੋਏ ਇਹ ਮੁਹਿੰਮ ਚਲਾਈ ਗਈ ਹੈ ਕਿ ਜਿਹੜੇ ਵੀ Enfield ਚੱਲਦੇ ਆ, ਇਹਨਾਂ ਨੂੰ ਜ਼ਿਆਦਾ ਜ਼ਿਆਦਾ ਰੋਕਿਆ ਜਾਏ, ਦੇਖਿਆ ਜਾਏ। ਇਹਨਾਂ ਦੇ ਜਿਹੜੇ ਪਟਾਕੇ ਮਾਰਨ ਵਾਲੇ ਦੇ ਜ਼ਿਆਦਾ ਜ਼ਿਆਦਾ ਚਲਾਨ ਕੀਤੇ ਜਾ ਰਹੇ ਆ, ਬੰਦ ਕੀਤੇ ਜਾ ਰਹੇ ਆ ਤੇ ਇਹਨਾਂ ਨੂੰ ਹਦਾਇਤ ਕੀਤੀ ਜਾਏ ਆਪਣੇ ਜਿਹੜੇ ਮੋਟਰਸਾਈਕਲਾਂ ਦੇ ਸਲੈਂਸਰ ਆ, ਇਹਨਾਂ ਨੂੰ ਚੇਂਜ ਕਰਾ ਕੇ ਆਪਣੇ ਓਰੀਜਨਲ ਜਿਹੜੇ ਆ ਉਹ ਲਵਾਏ ਜਾਣ।
ਬੁਲਟਾਂ ਦੇ ਪਟਾਕੇ ਪਾਉਣ ਵਾਲੇ ਲੋਕਾਂ ਦੇ ਚਲਾਨਾਂ ਤੋਂ ਬਾਅਦ ਸ਼ਹਿਰ ਵਾਸੀ ਪੰਜਾਬ ਪੁਲਿਸ ਦੀ ਇਸ ਕਾਰਵਾਈ ਤੋਂ ਕਾਫੀ ਖੁਸ਼ ਵੀ ਦਿਖਾਈ ਦੇ ਰਹੇ ਨੇ।
ਮੈਂ ਪੁਲਿਸ ਦਾ ਬੜਾ ਬੜਾ ਧੰਨਵਾਦ ਕਰਾਂਗਾ। ਇਹਨਾਂ ਦਾ ਸਰਾਹਨੀਯ ਸਹਿਯੋਗ ਹੈ ਸ਼ਹਿਰ ਦੇ ਵਿੱਚ ਕਿ ਇਹਨਾਂ ਨੇ ਬੜਾ ਅੱਛਾ ਕਦਮ ਉਠਾਇਆ, ਜਿਹੜੇ Bullet ਦੇ ਉੱਪਰ ਪਟਾਕੇ ਚਲਾਉਂਦੇ ਆ, ਕਿ ਜਿਹੜੀ ਭੀੜ ਭੜੱਕਾ ਇਲਾਕੇ ਦੇ ਜਾ ਕੇ ਪਟਾਕੇ ਚਲਾਉਂਦੇ, ਕੋਈ ਬਜ਼ੁਰਗ ਹੁੰਦਾ ਉਹਨੂੰ ਅਟੈਕ ਵੀ ਹੋ ਸਕਦਾ, ਲੜਕੀਆਂ ਨੂੰ ਛੇੜਦੇ ਆ, ਹੁੜਦੰਗ ਮਚਾਉਂਦੇ ਆ। ਅਸੀਂ ਪੁਲਿਸ ਦੀ ਬੜੀ ਸਰਾਹਨਾ ਕਰਦੇ ਆ। ਅਸੀਂ ਚਾਹੁੰਦੇ ਕਿ ਪੁਲਿਸ ਦੇ ਨਾਲ ਪਬਲਿਕ ਵੀ ਸਹਿਯੋਗ ਕਰੇ ਔਰ ਪੁਲਿਸ ਅੱਗੇ ਤੱਕ ਪ੍ਰੋਗਰੈਸ ਕਰੇ।
ਅੱਜ ਕੱਲ੍ਹ ਜਵਾਨ ਮੁੰਡਿਆਂ ਦੇ ਬੌਂਡ ਕੀਤੇ ਦੇ ਆ। ਬਹੁਤ ਅੱਛਾ ਇੱਕ ਕਦਮ ਚੁੱਕਿਆ ਪੁਲਿਸ ਨੇ, ਜਿਹੜਾ ਕਿ ਪ੍ਰਸ਼ਾਸਨ ਤੇ ਆਮ ਜਨਤਾ ਜਿਹੜੀ ਹੈ ਇਹਨਾਂ ਤੋਂ ਪਰੇਸ਼ਾਨ ਸੀ। ਜਦੋਂ ਜਾਂਦੇ ਆ ਇੰਨੀ ਕੋਲੋਂ ਐਡੀ ਐਡੀ ਉੱਚੀ ਬੋਲ ਬੋਲ ਕੇ ਜਾਂਦੇ ਆ, ਆਵਾਜ਼ਾਂ ਕਰ ਕਰਕੇ ਜਾਂਦੇ ਆ, ਉਹ ਸਾਰੀਆਂ ਤੇ ਨਿਯੰਤਰਣ ਹੋਏਗਾ ਤੇ ਸੜਕਾਂ ਦੇ ਉੱਪਰ ਜਿਹੜੀ ਡਿਸਟਰਬੈਂਸ ਹੁੰਦੀ ਹੈ ਉਹ ਸਾਰੀ ਜਿਹੜੀ ਹੈ ਉਹ ਠੀਕ ਹੋਏਗੀ ਔਰ ਜਿਹੜੇ ਲੜਕੀਆਂ ਨੂੰ ਪਰੇਸ਼ਾਨ ਕਰਦੇ ਆ ਉਹਨਾਂ ਤੇ ਵੀ ਠੱਲ ਪਏਗੀ ਥੋੜ੍ਹੀ ਔਰ ਵਾਤਾਵਰਨ ਜਿਹੜਾ ਵਾ ਉਹ ਸ਼ਹਿਰ ਦਾ ਇੱਕ ਅੱਛਾ ਵਾਤਾਵਰਨ ਹੋਏਗਾ। ਔਰ ਇਹ ਆਪ ਨਹੀਂ ਦੇਖਦੇ ਕਿ ਇਹਨਾਂ ਦੇ ਮਾਤਾ ਪਿਤਾ ਵੀ ਇਹਨਾਂ ਚੀਜ਼ਾਂ ਨਾਲ ਕਿੰਨੇ ਜ਼ਿਆਦਾ ਪਰੇਸ਼ਾਨ ਹੈਗੇ ਆ। ਕੋਈ ਕਿਸੇ ਦੀ ਬਾਂਹ ਟੁੱਟੀ ਹੁੰਦੀ ਹੈ, ਕਿਸੇ ਦੀ ਲੱਤ ਟੁੱਟੀ ਹੁੰਦੀ ਹੈ ਔਰ ਆਮ ਜਨਤਾ ਦੀ ਇਹ ਪਰੇਸ਼ਾਨੀ ਵੀ ਖਤਮ ਹੋਏਗੀ ਤੇ ਇਹ ਸਾਰੇ ਸਿਸਟਮ ਨੂੰ ਜਿਹੜਾ ਪੋਲਿਊਸ਼ਨ ਕਰਦੇ ਪਏ ਉਹ ਵੀ ਫ੍ਰੀ ਹੋਏਗਾ, ਪੋਲਿਊਸ਼ਨ ਫ੍ਰੀ ਵੀ ਸਾਰਾ ਕੁਛ।
ਸੋ ਜਿਨ੍ਹਾਂ ਦੇ ਪੁੱਤਰਾਂ ਵੱਲੋਂ ਇਹ ਚਲਾਨ ਕਰਵਾਏ ਗਏ ਨੇ, ਉਹਨਾਂ ਦੇ ਘਰ ਦੇ ਤਾਂ ਇਹੀ ਕਹਿੰਦੇ ਹੋਣੇ ਨੇ, Bullet ਦਾ ਮਾਰ ਕੇ Pataka ਜੀ, ਚਲਾਨ ਕਰਾ ਲਿਆ ਹੈ ਸਾਡਾ ਕਾਕਾ ਜੀ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕਾਕੇ ਦਾ ਚਲਾਨ ਨਾ ਹੋਵੇ ਤਾਂ ਆਪਣੇ ਕਾਕੇ ਨੂੰ ਇਹ ਖਬਰ ਹੈ ਜ਼ਰੂਰ ਦਿਖਾ ਦਿਓ। ਪਠਾਨਕੋਟ ਤੋਂ ਲਵਪ੍ਰੀਤ ਸਿੰਘ, Punjabi lok channel.